ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬ੍ਰੈਡ ਚੀਜ਼ ਪੀਜ਼ਾ। ਆਪਾਂ ਨੂੰ ਕਈ ਵਾਰੀ 4-5 ਵਜੇ ਵੀ ਭੁੱਖ ਲੱਗਦੀ ਹੈ ਤੇ ਉਦੋਂ ਇਹ ਚੀਜ਼ ਬਣਾ ਕੇ ਖਾਓ ਤਾਂ ਇਹ ਬਹੁਤ ਵਧੀਆ ਟੇਸਟੀ ਟੇਸਟੀ ਬਣਦਾ ਹੈ। ਤੁਸੀਂ ਇਹ ਜ਼ਰੂਰ ਟਰਾਈ ਕਰਿਓ। ਇਹਦੇ ਵਾਸਤੇ ਆਪਾਂ ਲੈਣਾ ਬਰੀਕ ਕੱਟਿਆ ਟਮਾਟਰ ਤੇ ਬਰੀਕ ਕੱਟੀ ਸ਼ਿਮਲਾ। ਇੱਕ ਬ੍ਰੈਡ ਲਿਆ, ਇਹਦੇ ਤੇ ਪਾਵਾਂਗੇ ਜੀ ਚੀਜ਼। ਪਾ ਲਈ ਹੈ ਸਾਰੇ ਤੇ ਹੁਣ ਆਪਾਂ ਇਹਦੇ ਤੇ ਉਹ ਮਿਕਸ ਕਰਿਆ ਹੋਇਆ ਜਿਹੜਾ ਟਮਾਟਰ ਹੈ ਬਰੀਕ ਕੱਟਿਆ ਸੀ ਤੇ ਸ਼ਿਮਲਾ ਮਿਰਚ, ਉਹ ਆਪਾਂ ਪਾ ਦਿਆਂਗੇ ਇਹਦੇ ਤੇ ਸਾਰੇ ਤੇ। ਆਪਾਂ ਇਹਦੇ ਤੇ ਚੀਜ਼ ਹੋਰ ਪਾ ਦਿਆਂਗੇ ਥੋੜ੍ਹੀ ਜਿਹੀ, ਤਾਂ ਕਿ ਜਿੰਨੀ ਆਪਾਂ ਚੀਜ਼ ਪਾਵਾਂਗੇ ਉਹਦੇ ਨਾਲ ਜ਼ਿਆਦਾ ਟੇਸਟ ਆਊਗਾ ਤੇ ਬਹੁਤ ਵਧੀਆ। ਘਿਓ ਪਾ ਲਿਆ ਫਰਾਈ ਪੈਨ ਦੇ ਵਿੱਚ, ਆਪਾਂ ਗਰਮ ਕਰ ਲੈਣਾ ਘਿਓ ਨੂੰ। ਆਪਾਂ ਬਰਫ਼ ਲਈ ਹੈ, ਕੌਲੀ ਦੇ ਵਿੱਚ ਬਰਫ਼ ਪਾਈ ਹੈ, ਇਹ ਆਪਾਂ ਇੱਥੇ ਰੱਖ ਦੇਣੀ ਹੈ। ਇਹਨੂੰ ਆਪਾਂ ਇਹਦੇ ਵਿੱਚ ਰੱਖ ਦੇਣਾ। ਆਪਾਂ ਕੌਲੀ ਵੀ ਰੱਖਤੀ ਹੈ ਬਰਫ਼ ਪਾ ਕੇ ਵਿੱਚ ਤੇ ਬ੍ਰੈਡ ਪੀਜ਼ੇ ਨੂੰ ਵੀ ਆਪਾਂ ਵਿੱਚ ਰੱਖਤਾ। ਆਪਾਂ ਇੱਕ ਥਾਲ ਨਾਲ ਜਾਂ ਪਲੇਟ ਨਾਲ ਇਹਨੂੰ ਕਵਰ ਕਰ ਦੇਣਾ ਚੰਗੀ ਤਰ੍ਹਾਂ, ਲੋ ਕਰਕੇ ਛੱਡਣਾ। ਹੁਣ ਆਪਾਂ ਇਹਨੂੰ 1 ਮਿੰਟ ਬਣਨ ਵਾਸਤੇ ਰੱਖਿਆ ਹੋਇਆ। ਹੁਣ ਆਪਾਂ ਇਹਨੂੰ ਬਾਹਰ ਕੱਢਦੇ ਹਾਂ ਜੀ। ਹੁਣ ਆਪਾਂ ਬਾਹਰ ਕੱਢ, ਆਪਣਾ ਚੀਜ਼ BREAD PIZZA ਬਣ ਕੇ ਤਿਆਰ ਹੈ। ਹੁਣ ਆਪਾਂ ਇਹਦੇ ਤੇ ਪਾਵਾਂਗੇ ਜੀ ਚਾਟ ਮਸਾਲਾ। ਆਪਾਂ ਲਾ ਲਿਆ, ਇਹਦੇ ਨਾਲ ਬਹੁਤ ਵਧੀਆ ਟੇਸਟੀ ਬਣ ਜਾਂਦਾ। ਆਪਾਂ ਇਹਨੂੰ ਕੱਟਦੇ ਹਾਂ ਜੀ। ਆਹ ਹੁਣ ਆਪਾਂ ਬਣਾ ਕੇ ਇਹਨੂੰ ਤਿਆਰ ਕਰਿਆ ਸੀ ਜੀ ਤੇ ਆਪਾਂ ਵਿਚਾਲਿਓਂ ਕੱਟ ਲਿਆ ਤੇ ਹੁਣ ਆਪਾਂ ਇਹਨੂੰ ਖਾਣ ਵਾਸਤੇ ਤੋੜਦੇ ਹਾਂ। ਆਹ ਦੇਖੋ ਜੀ, ਵਧੀਆ ਚੀਜ਼ ਪੀਜ਼ਾ ਆਪਣਾ ਤਿਆਰ ਹੋਇਆ, ਟੇਸਟੀ ਟੇਸਟੀ। ਤੁਸੀਂ ਵੀ ਇਹ ਟਰਾਈ ਕਰਿਓ ਜੀ। ਧੰਨਵਾਦ। ਸਾਡੀ ਵੀਡੀਓ ਵਧੀਆ ਲੱਗਦੀ ਹੈ ਜੀ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ। ਧੰਨਵਾਦ।